ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ
ਠੀਕ ਠਾਕ ਹੋ ਜੀ?
ਜੀ? ਚੜ੍ਹਦੀ ਕਲਾ ਵੀਰ ਜੀ।
ਆਇਆਂ ਨੂੰ ਪਹਿਲਾਂ ਤਾਂ
ਗੁਰੂ ਸਾਹਿਬ ਜੀ ਕੀ ਵਾਹਿਗੁਰੂ
ਬਹੁਤ ਧੰਨਵਾਦ ਵੀਰ ਜੀ ਆਪ ਜੀ ਦਾ, ਬਹੁਤ ਧੰਨਵਾਦ
ਤੁਹਾਨੂੰ ਦੇਖ ਕੇ ਰੂਹ ਖੁਸ਼ ਹੋ ਗਈ ਮੇਰੀ ਪੂਰੀ।
ਵਾਹਿਗੁਰੂ
ਜੀ। ਸਾਡੀ ਵੀ ਰੂਹ ਬਹੁਤ ਖੁਸ਼ ਹੋਈ ਜੀ ਆਪ ਜੀ ਦੇ ਦਰਸ਼ਨ ਕਰਕੇ ਗੁਰਮੁਖ।
ਵਾਹਿਗੁਰੂ
ਹਾਂਜੀ।
ਵਾਹਿਗੁਰੂ
ਅ ਵੀ ਹੁਣ ਮੇਰਾ ਪਹਿਲਾ ਸਵਾਲ ਜਿਵੇਂ ਇਹੀ ਹੁੰਦਾ ਨਾ ਕਿ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ, ਕਿੱਥੇ ਤੁਹਾਡਾ ਬਚਪਨਾ ਰਿਹਾ ਨਾ, ਤੇ ਫਿਰ ਤੁਹਾਨੂੰ ਪੁੱਛ ਕੇ ਫਿਰ ਭੈਣ ਜੀ ਉਹਨਾਂ ਨੂੰ ਪੁੱਛਾਂਗੇ ਬਾਅਦ 'ਚ।
ਜ਼ਰੂਰ ਵਾਹਿਗੁਰੂ ਜੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜੀ ਲੁਧਿਆਣੇ ਜਨਮ ਹੋਇਆ ਜੀ।
ਜੀ।
ਜੀਵਨ ਦੇ ਵਿੱਚ ਵਾਹਿਗੁਰੂ ਜੀ ਆਪਾਂ ਜ਼ਿੰਦਗੀ ਨੂੰ ਕਿਸੇ ਹੋਰ ਨਜ਼ਰੀਏ ਨਾਲ ਦੇਖਦੇ ਹੋਏ ਅੱਗੇ ਵੱਧਦੇ ਹਾਂ ਸਾਰੇ।
ਹਾਂਜੀ।
ਗੁਰੂ ਸਾਹਿਬ ਜੀ ਨੂੰ ਸਮਝਣ ਵਿੱਚ ਜਾਂ ਮਹਾਰਾਜ ਦੀ ਬਾਣੀ ਨੂੰ ਸਮਝਣ ਦੇ ਵਿੱਚ ਜਾਂ ਇਸ ਪਾਸੇ ਜੁੜਨ ਦੇ ਵਿੱਚ ਬਹੁਤ ਸਮਾਂ ਇਨਸਾਨ ਪਹਿਲਾਂ ਭੱਜ ਦੌੜ ਕਰਦਾ, ਨਹੀਂ ਸਮਝ ਵਿੱਚ ਆਉਂਦਾ, ਤੇ ਵਾਹਿਗੁਰੂ ਜੀ ਅਸਲ ਜਨਮ ਦਾ ਉਹਨੂੰ ਉਦੋਂ ਪਤਾ ਲੱਗਦਾ ਵੀ ਮੇਰਾ ਕਿੱਥੇ, ਕਦੋਂ, ਕਿਵੇਂ ਹੈ, ਜਦੋਂ ਅੰਮ੍ਰਿਤ ਦੀ ਦਾਤ ਮਹਾਰਾਜ ਬਖਸ਼ਦੇ ਆ, ਨਾਮ ਨਾਲ ਜੋੜਦੇ ਆ, ਗੁਰਬਾਣੀ ਨਾਲ ਜੋੜਦੇ।
ਹਾਂ ਜੀ।
ਉਂਝ ਲੁਧਿਆਣੇ ਦਾ ਜਨਮ ਹੈ ਵਾਹਿਗੁਰੂ ਜੀ, ਪਰ ਸਾਨੂੰ ਇੰਝ ਫੀਲ ਹੁੰਦਾ ਵੀ ਸਾਡਾ ਜਨਮ ਪੰਜ ਛੇ ਸਾਲ ਪਹਿਲਾਂ ਹੀ ਹਜੇ ਹੋਇਆ ਜਦੋਂ ਮਹਾਰਾਜ ਨੇ ਆਪਣੇ ਲੜ ਲਾਇਆ ਜੀ।
ਹਾਂਜੀ। ਅੱਛਾ ਜੀ। ਤੇ ਤੁਸੀਂ ਭੈਣ ਜੀ?
ਜੀ ਵਾਹਿਗੁਰੂ। ਇਸ ਕੁੱਕਰ ਦਾ ਜਨਮ ਹਰਿਆਣਾ ਯਮੁਨਾ ਨਗਰ ਵਿੱਚ ਹੋਇਆ ਸੀ ਤੇ ਉਹੀ ਗੁਰੂ ਸਾਹਿਬ ਜੀ ਨੇ ਤਰਸ ਕੀਤਾ, ਆਪਣੇ ਨਾਲ ਮਿਲਾਤਾ।
ਜੀ।
ਕਹਿੰਦੇ ਨੀ ਵਾਹਿਗੁਰੂ ਜੀ ਕਿ ਸਾਡੀ ਰੂਹ ਦੀ ਚਾਦਰ ਵਿੱਚ ਉਹ ਇੱਦਾਂ ਰਮ ਗਿਆ ਕਿ ਸਾਡੀ ਰੂਹ ਨਿਕਲਦੀ ਹੈ ਤਾਂ ਉਹ ਨਿਕਲਦਾ
ਹੂੰ। ਹਾਂਜੀ। ਜੀ। ਹਾਂਜੀ।
ਤੇ ਉਹ ਨਿਕਲਦਾ ਤਾਂ ਸਾਡੀ ਰੂਹ ਨਿਕਲਦੀ ਹੈ।
ਵਾਹ।
ਸਰੀਰ 'ਚ ਇੱਕ ਟਾਈਮ ਤੇ ਰੂਹ ਹੈ ਜਾਂ ਮਹਾਰਾਜ ਹੈ, ਇਹ ਆਪਾਂ ਦੇਖਣਾ ਵੀ ਉਹ ਕੌਣ ਹੈ।
ਹੂੰ। ਜਿੱਦਾਂ ਜੇ ਪਹਿਲੇ ਹੀ ਅ, ਨਾਵਾਂ ਬਾਰੇ ਗੱਲ ਕਰੀਏ ਨਾ, ਤੇ ਵੈਸੇ ਤਾਂ ਹਰ ਇੱਕ ਦਾ ਹੀ ਜਨਮ ਦੁਆਰਾ ਹੁੰਦਾ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਨਾ ਤੇ ਕਹਿੰਦੇ ਆ ਨਾ, ਤੇ ਪਹਿਲਾਂ ਤੁਹਾਡਾ ਨਾਮ ਕੀ ਸੀਗਾ?
ਜੀ ਬਿਲਕੁਲ ਜੀ। ਮੇਰਾ ਪਹਿਲਾ ਨਾਮ ਸੀਗਾ ਜੀ ਭਵਪ੍ਰੀਤ ਸਿੰਘ।
ਤੇ ਤੁਹਾਡਾ ਭੈਣ ਜੀ?
ਅਨੁਰਾਧਾ ਚੌਧਰੀ।
ਅੱਛਾ, ਤੁਸੀਂ ਚੌਧਰੀ ਸੀਗੇ ਹੈ ਨਾ।
ਹਾਂਜੀ।
ਹਾਂਜੀ।
ਵਾਹਿਗੁਰੂ ਵਾਹਿਗੁਰੂ
ਮੈਨੂੰ ਬਹੁਤ ਹੀ ਪਿਆਰੇ ਲੱਗ ਰਹੇ ਹੋ ਨਾ, ਮਤਲਬ ਬਹੁਤ ਘੱਟ ਹੁਣ ਦਰਸ਼ਨ ਹੀ ਬਹੁਤ ਘੱਟ ਦਿਖਦੇ ਆ ਨਾ, ਮਤਲਬ ਪਤਾ ਨਹੀਂ ਹੁਣ ਮੇਰੇ ਮਨ ਦੀ ਜਿਹੜੀ ਆਪਣੀ ਹੈ ਨਾ ਅੰਦਰ ਜੋ ਫੀਲ ਹੋ ਰਿਹਾ ਨਾ, ਤੇ ਕਿਉਂਕਿ ਜਿਹੜੀਆਂ ਪਰਮਾਤਮਾ ਨਾਲ ਜੁੜੀਆਂ ਰੂਹਾਂ ਹੁੰਦੀਆਂ ਨੇ ਉਹਨਾਂ ਦਾ ਹਰ ਇੱਕ ਹੀ ਚੀਜ਼ ਡਿਫਰੈਂਟ ਹੁੰਦੀ ਹੈ ਨਾ।
ਜੀ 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 ਬਿਲਕੁਲ ਡਿਫਰੈਂਟ ਹੁੰਦੀ, ਬਿਲਕੁਲ ਵਾਹਿਗੁਰੂ,
ਜਿਵੇਂ ਨਾ ਗੁਰਬਾਣੀ 'ਚ ਹੁੰਦੀ ਅੱਖੀ ਬਾਝੋਂ ਵੇਖਣਾ, ਮੈਨੇ ਕੰਨਾਂ ਸੁਣਨਾ,
ਬਿਲਕੁਲ
ਵਾਹਿਗੁਰੂ
ਪੈਰਾਂ ਬਾਝੋਂ ਚੱਲਣਾ, ਹੈ ਨਾ, ਮਤਲਬ ਕਿੱਦਾਂ ਦੀ ਅਵਸਥਾ ਦੀ ਗੁਰੂ ਸਾਹਿਬ ਗੱਲ ਕਰਦੇ ਆ ਨਾ, ਤੇ ਉਹ ਵਾਕਈ ਇੱਦਾਂ ਹੁੰਦਾ ਨਾ।
ਬਿਲਕੁਲ
ਵਾਹਿਗੁਰੂ ਬਿਲਕੁਲ।
ਬਿਲਕੁਲ ਹੁੰਦਾ ਵੀ, ਬਿਲਕੁਲ ਹੁੰਦਾ
ਤੇ ਬਸ ਉਹ ਇੱਕ ਜਿਹੜਾ ਸਾਡਾ ਗੈਪ ਜਿਹਾ ਹੁੰਦਾ ਨਾ, ਉਹ ਦੂਰ ਕਰਨ ਦੀ ਲੋੜ ਹੁੰਦੀ ਆ।
ਜੀ, ਲੋੜ ਹੁੰਦੀ ਹੈ
ਕਈ ਵਾਰੀ ਸਾਡੀ ਮੱਤ ਬੁੱਧ ਅਨੁਸਾਰ ਅਸੀਂ ਉਹ ਨਹੀਂ ਜੁੜ ਸਕਦੇ ਤੇ ਬਹੁਤ ਮਿਹਨਤ ਕਰਦੇ ਹਾਂ, ਉਹਦੀ ਜਦੋਂ ਤੱਕ ਰਹਿਮਤ ਨਹੀਂ ਹੁੰਦੀ,
ਨਹੀਂ, ਬਹੁਤ ਮਿਹਨਤ ਹੈ ਜਦੋਂ ਤੱਕ ਉਹਦੀ ਰਹਿਮਤ ਨਹੀਂ ਹੁੰਦੀ ਜੀ।
ਹਾਂ, ਜਦੋਂ ਤੱਕ ਪਿਤਾ ਜੀ ਤਰਸ ਨਹੀਂ ਕਰਦੇ।
ਹੈ ਨਾ। ਜੇ ਤੁਹਾਡੇ 'ਤੇ ਮੈਂ ਗੱਲ ਕਰਾਂ, ਰਹਿਮਤ ਕਦੋਂ ਹੋਈ, ਕਿਵੇਂ ਹੋਈ, ਪਰਿਵਾਰ ਦਾ ਮਾਹੌਲ ਕਿੱਦਾਂ ਸੀਗਾ ਤੁਹਾਡਾ?
ਹਾਂ ਬਿਲਕੁਲ।
ਜੀ ਵੀਰ ਜੀ, ਮਾਹੌਲ ਵੀਰ ਜੀ ਉਂਝ ਜਿਵੇਂ ਆਪਾਂ ਕਹਿੰਦੇ ਹਾਂ ਅੱਜ ਦੇ ਸਮੇਂ 'ਚ ਨੋਰਮਲ ਸੀਗਾ ਜੀ, ਤੇ ਗੁਰੂ ਸਾਹਿਬ ਜੀ ਬਾਰੇ ਚਲੋ ਥੋੜ੍ਹੀ ਬਹੁਤ ਗੱਲ ਹੋਣੀ ਕਦੀ ਕਦਾਈ, ਪਰ ਇੰਨੀ ਡੂੰਘਾਈ 'ਚ ਜਾਂ ਆਪਾਂ ਗੁਰੂ ਸਾਹਿਬ ਜੀ ਨੇ ਸਾਨੂੰ ਇੰਨਾ ਕੁਝ ਬਖਸ਼ਿਆ ਉਹਦੇ ਬਾਰੇ ਕਦੀ ਕੋਈ ਸੁਣੇ ਨਹੀਂ ਵਿਚਾਰ ਜੀ, ਵੀ ਜੀਵਨ ਦੇ ਵਿੱਚ ਅਸਲ 'ਚ ਕਰਨਾ ਕੀ ਆ, ਆਏ ਕਿਉਂ ਆ, ਕੀ
ਹਾਂਜੀ। ਜੀ। <clears throat>
ਹੂੰ
ਅਸਲ ਮਨੋਰਥ ਹੈ ਜ਼ਿੰਦਗੀ ਦਾ।
ਹਾਂਜੀ।
ਤੇ ਜਦੋਂ ਆਪਾਂ ਬਚਪਨ 'ਚ ਵਾਹਿਗੁਰੂ ਜੀ, ਅਗਰ ਮੈਂ ਆਪਣੀ ਗੱਲ ਕਰਾਂ ਜੀ, ਤੇ ਜਦੋਂ ਬਚਪਨ ਸੀ ਕਈ ਵਾਰੀ ਖਿਆਲ ਆਉਣਾ ਵੀ ਮਹਾਰਾਜ ਨੇ ਇਹ ਬ੍ਰਹਮੰਡ, ਇਹ ਧਰਤੀ, ਇੰਨਾ ਸਾਰਾ ਜਿਹੜਾ ਪਸਾਰਾ ਕੀਤਾ ਜੀ, ਇਹ ਐ ਨਹੀਂ ਕੀਤਾ ਹੋ ਸਕਦਾ ਵੀ ਸਿਰਫ ਖਾਈਏ, ਸੋਈਏ, ਉੱਠੀਏ, ਫਿਰ ਆਪਾਂ ਉਹੀ ਰੂਟੀਨ 'ਚ ਰਹੀਏ।
ਜੀ। ਜੀ।
ਹੂੰ
ਇਹ ਵਿਚਾਰ ਕਈ ਵਾਰੀ ਆਉਂਦਾ ਸੀ ਵਾਹਿਗੁਰੂ ਜੀ ਜਦੋਂ ਸਕੂਲ ਟਾਈਮ, ਕਾਲਜ ਟਾਈਮ ਪੜ੍ਹਦੇ ਹੋਏ, ਪਰ ਇਹਦਾ ਜਵਾਬ ਕਹਿੰਦੇ ਆ ਨਾ ਉਦੋਂ ਤੱਕ ਤੁਹਾਨੂੰ ਸਮਝ 'ਚ ਨਹੀਂ ਆਉਂਦਾ ਜਦੋਂ ਤੱਕ ਉਹ ਚਾਹਵੇ ਨਾ।
ਹਾਂ। ਜੀ। ਜੀ।
ਤੇ ਕਰਦੇ ਕਰਾਂਦੇ ਵਾਹਿਗੁਰੂ ਜੀ ਜਦੋਂ ਸਮਾਂ ਮਹਾਰਾਜ ਨੇ ਤਰਸ ਕੀਤਾ ਜੀ, ਜਦੋਂ ਸਾਡੇ ਆਨੰਦ ਕਾਰਜ ਹੋਏ ਜੀ, ਆਨੰਦ ਕਾਰਜ ਹੋਏ ਵੀਰ ਜੀ, ਇਹ ਸਾਡੇ ਦੋਨਾਂ ਦਾ ਅੱਜ ਵੀ ਮਹਾਰਾਜ ਅੱਗੇ ਸਵਾਲ ਹੈ ਜੀ।
ਹੂੰ। ਹਾਂਜੀ।
ਹਜੇ ਵੀ ਸਾਨੂੰ ਉਹਦਾ ਜਵਾਬ ਮਹਾਰਾਜ ਵੱਲੋਂ ਮਿਲਿਆ ਕਈ ਵਾਰ ਹੈ, ਪਰ ਕਹਿ ਲਓ ਸਾਡੀ ਉਨੀ ਸੋਝੀ ਨਹੀਂ ਵੀ ਇਹ ਕੈਸੀ ਖੇਡ ਮਹਾਰਾਜ ਨੇ ਕੀਤੀ ਜੀ।
ਅੱਛਾ ਜੀ। ਹਾਂ, ਅੱਛਾ। ਹਾਂ, ਸਨ ਹੂੰ, ਹੂੰ।
ਵੀ ਆਨੰਦ ਕਾਰਜ ਹੁੰਦੇ ਤੇ ਜੀਵਨ ਇੱਕਦਮ ਬਦਲ ਗਿਆ ਜੀ, ਜਿਵੇਂ ਯੂ ਟਰਨ ਵੱਜ ਗਿਆ ਜੀ।
ਅੱਛਾ।
ਅੱਜ ਵੀ ਜਦੋਂ ਸੌਣਾ ਹੈ, ਉੱਠਣਾ ਹੈ, ਇਕੱਠੇ ਬੈਠਣਾ ਹੈ, ਪ੍ਰਸ਼ਾਦਾ ਛਕਣਾ ਹੈ, ਕਈ ਵਾਰੀ ਉਹ ਗੱਲ ਰਿਪੀਟ ਤੇ ਅਸੀਂ ਕਰਦੇ ਹਾਂ ਵੀ ਮਹਾਰਾਜ ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ ਕਿੱਥੇ ਵਾਹਿਗੁਰੂ ਜੀ ਕਟਿੰਗ 'ਚ ਸੀ, ਆਪ ਜੀ ਨੂੰ ਪਤਾ ਵਾਹਿਗੁਰੂ ਜੀ, ਤੇ ਜੀਵਨ ਦਾ ਜਰੀਆ ਦੇਖਣ ਦਾ ਜਿਹੜਾ ਨਜ਼ਰੀਆ ਤੇ ਵਾਹਿਗੁਰੂ ਜੀ ਜੀਣ ਦਾ ਜਰੀਆ ਉਹ ਸਭ ਵੱਖਰਾ ਸੀ।
ਹੂੰ। ਹੂੰ। ਹਾਂਜੀ। ਹਾਂ। ਹਾਂਜੀ, ਹਾਂ, ਹਾਂ। ਜੀ।
ਹੂੰ
ਐਂ ਲੱਗਦਾ ਸੀ ਵੀ ਆਪਾਂ ਇੰਜ ਕਰਨਾ ਹੈ, ਉਂਝ ਕਰਨਾ ਹੈ, ਬੜੇ ਸੁਪਨੇ, ਬੜੇ ਖਿਆਲ, ਬੜੇ ਫੁਰਨੇ।
ਹੂੰ।
ਅੱਜ ਪਤਾ ਲੱਗਦਾ ਵੀ ਉਹਦਾ ਉਹ ਉਹ ਮੇਰੇ ਸੀ, ਅਕਾਲ ਪੁਰਖ ਦੇ ਤਾਂ ਸੀ ਨਹੀਂ।
ਹਾਂਜੀ, ਹਾਂ। ਹਾਂ, ਬਿਲਕੁਲ।
ਜਦੋਂ ਉਹਨੇ ਸਮਝ ਬਖਸ਼ੀ ਵਾਹਿਗੁਰੂ ਜੀ, ਸ਼ਾਂਤੀ ਮਿਲੀ ਬਹੁਤ।
ਹੂੰ।
ਇਸ ਟਾਈਮ ਆਨੰਦ ਜਿਹੜੀ ਅਵਸਥਾ ਮਹਾਰਾਜ ਕਹਿੰਦੇ ਆ ਨਾ ਵੀ ਹੋਣੀ ਚਾਹੀਦੀ ਤੁਹਾਡੀ, ਵੀ ਜਿੰਨੇ ਸਵਾਸ ਉਹਨੇ ਬਖਸ਼ੀ ਆ ਉਹਦਾ ਧੰਨਵਾਦ, ਜਿੰਨੇ ਬਾਕੀ ਹੈ, ਪਰ ਆਨੰਦਮਈ ਹੈ ਵਾਹਿਗੁਰੂ ਜੀ।
ਹੂੰ, ਜੀ। ਹਾਂ, ਸਾਬਤ ਸੂਰਤ ਤੁਸੀਂ ਕਦੋਂ ਹੋਏ ਸੀਗੇ?
ਬਿਲਕੁਲ।
ਹਾਂਜੀ ਵਾਹਿਗੁਰੂ ਜੀ, ਜਦੋਂ ਆਨੰਦ ਕਾਰਜ ਹੋਏ ਜੀ ਵਾਹਿਗੁਰੂ ਜੀ, ਇਹ ਸਾਡੇ ਜੀ ਦੋ ਹਜ਼ਾਰ
<coughs> ਕਿਹੜੇ ਸਾਲ ਦੀ ਗੱਲ ਹੈ?
ਦੋ ਹਜ਼ਾਰ ਵੀਹ।
ਵੀਹ ਦੇ ਵਿੱਚ ਆਨੰਦ ਕਾਰਜ ਹੋਏ ਸੀ।
ਜੀ, ਪੰਜ ਸਾਲ ਹੋ ਗਏ।
ਤੇ ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਉਸ ਸਮੇਂ ਦੇ ਵਿੱਚ ਵੀ ਕਈ ਵਾਰੀ ਦੇਖੇ ਗੁਰਮੁਖ ਜੀ, ਕਿਸੇ ਦਾ ਜੀਵਨ ਬਹੁਤ ਚੰਗੇ ਪਾਸੇ ਜੁੜਿਆ ਜੀ, ਕੋਈ ਉਦੋਂ ਸਟ੍ਰੈਸ ਡਿਪਰੈਸ਼ਨ 'ਚ ਵੀ ਗਏ ਕਈ ਬੱਚੇ, ਹਾਂਜੀ, ਕਿਉਂਕਿ ਸਮਾਂ ਬਹੁਤ ਕੁਛ ਉਦੋਂ ਬਦਲਿਆ, ਚੰਗਾ ਮਾੜਾ ਸਭ ਕੁਛ ਦੇਖਿਆ ਦੁਨੀਆ ਨੇ।
ਉਹ ਕੋਵਿਡ ਵਾਲਾ ਟਾਈਮ ਸੀ ਨਾ ਉਸ ਵੇਲੇ। <chuckles> ਹਾਂਜੀ। ਹਾਂਜੀ। ਬਿਲਕੁਲ, ਬਿਲਕੁਲ, ਹਾਂਜੀ, ਬਹੁਤ ਕੁਛ ਚੇਂਜ ਹੋਇਆ ਨਾ ਉਹ। ਹੂੰ। ਹਾਂਜੀ, ਹਾਂ।
ਤੇ ਉਦੋਂ ਬਸ ਜੀ ਸਾਡੇ ਆਨੰਦ ਕਾਰਜ ਹੋਏ ਤੇ ਜੀ ਬਸ ਮੇਰੇ ਖਿਆਲ ਨਾਲ ਡੇਢ ਦੋ ਮਹੀਨੇ ਬਾਅਦ ਹੀ ਲੋਕਡਾਊਨ ਲੱਗ ਗਿਆ ਸੀ, ਬੜੀ ਛੇਤੀ ਲੱਗ ਗਿਆ ਸੀ ਜੀ।
ਹਾਂ।
ਤੇ ਉਹ ਜਦੋਂ ਤੱਕ ਲੋਕਡਾਊਨ ਸ਼ੁਰੂ ਹੋਇਆ ਵਾਹਿਗੁਰੂ ਜੀ, ਉਸ ਤੋਂ ਪਹਿਲਾਂ ਬਸ ਮੈਂ ਕਹਿਣਾ ਚਾਹੂੰਗਾ ਵਾਹਿਗੁਰੂ ਜੀ, ਜਦੋਂ ਆਨੰਦ ਕਾਰਜ ਹੋਇਆ ਉਸ ਤੋਂ ਹਫ਼ਤੇ ਦਸ ਦਿਨ ਬਾਅਦ ਗੱਲਾਂ, ਖਿਆਲ, ਮਾਈਂਡ ਬਦਲ ਗਿਆ ਸੀ।
ਹਾਂਜੀ। ਹੂੰ।
ਤੇ ਅਸੀਂ ਖੁਦ ਆਪਣੇ ਆਪ ਤੇ ਡਾਊਟ ਕਰ ਰਹੇ ਸੀ ਵੀ ਇਹ ਫੁਰਨੇ ਸਾਡੇ ਨਹੀਂ ਹੈਗੇ, ਕਿਉਂਕਿ ਸਾਡੀ ਜਦੋਂ ਸਮਝ ਵਿੱਚ ਹੀ ਨਹੀਂ ਚੀਜ਼, ਜਿਹੜੀ ਚੀਜ਼ ਬਾਰੇ ਮੈਂ ਕਦੇ ਪੜ੍ਹਿਆ ਨਹੀਂ, ਸੁਣਿਆ ਨਹੀਂ ਕਿਸੇ ਨੂੰ, ਉਹਨੂੰ ਮੈਂ ਕਿਵੇਂ ਸੋਚ ਸਕਦਾ?
ਅੱਛਾ। ਅੱਛਾ। ਹੂੰ। <coughs> ਹਾਂਜੀ, ਹਾਂ।
ਜਾਂ ਤਾਂ ਤੁਸੀਂ ਕਦੇ ਕਿਤੇ ਕੁਝ ਦੇਖਿਆ ਹੁੰਦਾ, ਕਿਸੇ ਮੂੰਹੋਂ ਸੁਣਿਆ, ਫਿਰ ਤਾਂ ਤੁਸੀਂ ਉਹ ਥੋਟ ਲੈ ਸਕਦੇ, ਕੋਈ ਗੱਲ ਹੋਈ ਹੋਵੇ, ਕਦੀ ਕੋਈ ਐਸੇ ਵਿਚਾਰ ਨਹੀਂ, ਕੋਈ ਥੋਟ ਨਹੀਂ।
ਹੂੰ। ਹਾਂਜੀ, ਹਾਂ। ਹਾਂ, ਬਿਲਕੁਲ, ਬਿਲਕੁਲ, ਜਾਂ ਕੋਈ ਮਿਲਿਆ ਹੋਵੇ ਨਾ ਸਾਨੂੰ। ਹਾਂ।
ਉਹ ਅੰਦਰੋਂ ਜਿਹੜੇ ਖਿਆਲ ਆ ਰਹੇ ਸੀ ਨਾ, ਪਤਾ ਲੱਗ ਰਿਹਾ ਸੀ ਵੀ ਇਹ ਮੇਰੇ ਨਹੀਂ, ਇਹ ਮੇਰੇ ਮੇਰਾ ਮਾਈਂਡ ਜਾਂ ਮੇਰਾ ਅੰਦਰਲਾ ਸਿਸਟਮ ਇਹ ਨਹੀਂ ਕਹਿ ਰਿਹਾ, ਇਹ ਅਕਾਲ
ਆਪਾਂ ਪਹਿਲੇ
ਅੱਛਾ।
ਪੁਰਖ ਦੀ ਆਵਾਜ਼ ਆ ਰਹੀ ਹੈ ਜਿਹੜੀ ਸਾਨੂੰ ਪਛਾਣਨੀ ਪੈਣੀ ਹੈ।
ਜਿਗਿਆਸੂ ਜਿਗਿਆਸੂ ਸਭ ਤੋਂ ਪਹਿਲੇ ਆਪਾਂ ਹੋਏ ਕਿ
ਜਗਿਆਸੂਪਣ ਬਹੁਤ ਵੱਧ ਗਿਆ ਸੀ। ਹੂੰ
ਹਾਂ।
ਹਰ ਇੱਕ ਚੀਜ਼ ਜਾਣਨ ਲਈ ਕਿਉਂ, ਅੱਛਾ
ਇਹ ਕਿਉਂ,
ਹੂੰ।
ਇੱਦਾਂ ਤੋਂ ਇੱਦਾਂ ਕਿਉਂ, ਇਹ
ਉਹ ਕਿਉਂ,
ਹੂੰ।
ਕੌਣ ਨੇ, ਅਸੀਂ ਕੌਣ ਨੇ, ਜਾਣਨਾ ਚਾਹੁੰਦੇ ਸੀ।
ਹੂੰ ਜਾਣਦਾ ਜਾ।
ਹੂੰ, ਜੀ।
ਉਹ ਪਿਤਾ ਜੀ ਨੇ ਦੱਸਤਾ।
ਫਿਰ ਵੀਰ ਜੀ ਉਸ ਟਾਈਮ ਦੇ ਉੱਤੇ ਸਭ ਤੋਂ ਜੋ ਖੇਡ ਮਹਾਰਾਜ ਨੇ ਵਰਤਾਈ, ਸਭ ਤੋਂ ਪਹਿਲਾਂ ਮਹਾਰਾਜ ਖੇਡ ਕਿਵੇਂ ਵਰਤਾਉਂਦੇ ਆ?
ਹਾਂ।
ਮਹਾਰਾਜ ਆਪ ਵਰਤਦੇ ਗੁਰਬਾਣੀ ਰਾਹੀਂ।
ਹੂੰ
ਬਿਲਕੁਲ।
ਹੁਣ ਉਸ ਟਾਈਮ ਤੇ ਸਵਾਲ ਤਾਂ ਖੜੇ ਹੋ ਗਏ, ਜਗਿਆਸੂ ਵੀ ਬਣ ਗਏ ਪੂਰੀ ਤਰ੍ਹਾਂ, ਪਰ ਸਮਝ ਹੁਣ ਆਪਾਂ ਨੂੰ ਤਾਂ ਹੈ ਨਹੀਂ ਵੀ ਆਪਾਂ ਇੱਕ ਦੂਜੇ ਨੂੰ ਕਿਹੜਾ ਜਵਾਬ ਦਈਏ,
ਹਾਂ। ਹਾਂਜੀ, ਹਾਂ।
ਹੂੰ
ਇਹ ਮੈਨੂੰ ਪੁੱਛਣ ਮੇਰੇ ਕੋਲ ਜਵਾਬ ਨਹੀਂ, ਹਨਾ।
<chuckles> ਹਾਂਜੀ, ਹਾਂ।
ਇੱਕ ਦੂਜੇ ਨੂੰ ਗੁਰਬਾਣੀ ਵੱਲ ਜਦੋਂ ਧਿਆਨ ਗਿਆ, ਉਹ ਸੇਵਾ ਮਹਾਰਾਜ ਨੇ ਪਹਿਲਾਂ ਇਹਨਾਂ ਨੂੰ ਬਖਸ਼ੀ ਸੀ ਗੁਰਬਾਣੀ ਦੀ, ਇਹਨਾਂ ਨੇ ਸ਼ੁਰੂਆਤ ਕੀਤੀ।
ਹਾਂ। ਅੱਛਾ।
ਤੇ ਜਦੋਂ ਇਹਨਾਂ ਨੇ ਗੁਰਬਾਣੀ ਪੜ੍ਹਨੀ ਲਿਖਣੀ ਆਪਣੀ ਕੋਸ਼ਿਸ਼ ਕੀਤੀ ਵੀ ਪੰਜਾਬੀ ਜਿਹੜੀ ਹੈ ਸਮਝ ਆਵੇ ਮੈਨੂੰ, ਦੋ ਚਾਰ ਦਿਨ ਚ ਮਹਾਰਾਜ ਨੇ ਇੰਨੀ ਕਿਰਪਾ ਕਰਤੀ ਸੀ ਵੀ ਇਹ ਵਧੀਆ ਪੜ੍ਹਨ ਲੱਗ ਗਏ। ਤੇ ਮੈਂ ਹੈਰਾਨ ਹੋਇਆ ਵੀ ਇੰਨੀ ਛੇਤੀ ਮਹਾਰਾਜ ਨੇ ਇਹਨਾਂ ਨੂੰ ਇਹ ਵੀ ਸਿਖਾ ਦਿੱਤਾ।
ਹਾਂ, ਹਾਂ।
ਮੈਂ ਜੀ ਕਾਰਜ 'ਚ ਕੰਮ 'ਚ ਬਿਜ਼ੀ ਹੁੰਦਾ ਸੀ ਤੇ ਜਦੋਂ ਮੈਂ ਆਉਣਾ ਇਹਨਾਂ ਨੇ ਮੈਨੂੰ ਪੁੱਛਣਾ ਵੀ ਗੁਰਬਾਣੀ 'ਚ ਆਹ ਪੰਕਤੀ ਦਾ ਕੀ ਮਤਲਬ, ਮੈਂ ਵੀ ਹੈਰਾਨ ਹੋਣਾ ਵੀ ਏਡੀ ਵੱਡੀ ਗੱਲ ਪੁੱਛ ਲਈ ਇਹਨਾਂ ਨੇ।
ਅੱਛਾ। ਹਾਂ।
ਪਰ ਉਦੋਂ ਸੋਝੀ ਨਾ ਹੋਣ ਕਰਕੇ ਮੈਂ ਕਹਿਣਾ ਵੀ ਦੇਖੋ ਜਿੰਨੀ ਮੇਰੀ ਨੌਲੇਜ ਹੈ ਮੈਂ ਉਹ ਅਰਥ ਕਰਕੇ ਦੱਸ ਸਕਦਾ, ਵੀ ਮੈਨੂੰ ਆਪ ਪੂਰੀ ਨੌਲੇਜ ਕਿੱਥੇ ਹੈ ਜੀ।
ਹੂੰ। <chuckles> ਹੂੰ।
ਤੇ ਫਿਰ ਆਪਾਂ ਚਲੋ ਮਹਾਰਾਜ ਅੱਗੇ ਅਰਦਾਸ ਕਰਕੇ ਜਿੰਨਾ ਕੁ ਸਮਝ ਪਾਉਂਦੇ ਸੀ ਆਪਣੇ ਵੱਲੋਂ, ਫਿਰ ਮਸਕੀਨ ਜੀ ਦੀ ਕਥਾ ਦਾ ਸਹਾਰਾ ਤਾਂ ਬਹੁਤ ਮਿਲਿਆ ਜੀ।
ਹੂੰ, ਜੀ।
ਮਸਕੀਨ ਜੀ,
ਹਾਂ।
ਹਰ ਵੇਲੇ ਸਾਡੇ ਘਰੇ ਸਵੇਰੇ ਸ਼ਾਮ ਪ੍ਰਸ਼ਾਦਾ ਛਕਦੇ, ਸੌਣ ਲੱਗਿਆ ਵੀ ਇਵਨ ਕਿ ਨਾ ਜਦੋਂ ਤੁਸੀਂ ਗਹਿਰਾਈ 'ਚ ਨੀਂਦ 'ਚ ਜਾ ਰਹੇ ਹੋ ਉਸ ਟਾਈਮ ਦੀ ਗੱਲ ਹੈ ਵਾਹਿਗੁਰੂ ਜੀ, ਕਥਾ ਸੁਣਦੇ ਸੁਣਦੇ ਸੌਣਾ।
ਅੱਛਾ। ਹੂੰ।
ਅੱਧਾ ਘੰਟਾ ਜੇ ਜਾਗਰਤ ਅਵਸਥਾ 'ਚ ਤਾਂ ਅੱਧਾ ਘੰਟਾ ਦੋਨੋਂ ਸੁਣ ਰਹੇ, ਜੇ ਘੰਟਾ ਕਿਤੇ ਨਹੀਂ ਸੁੱਤੇ ਤੇ ਘੰਟਾ ਮਸਕੀਨ ਜੀ ਦੀ ਜਿਹੜੀ ਆਵਾਜ਼ ਹੈ ਉਹ ਬਹੁਤ ਕੁਝ ਸਿਖਾ ਰਹੀ ਸੀ, ਬੜੇ ਸਵਾਲਾਂ ਦੇ ਜਵਾਬ ਸਭ ਕੁਝ ਉਹਨਾਂ ਦਾ।
ਅੱਛਾ। ਹੂੰ। ਹਾਂ।
ਸੰਤ ਗਿਆਨੀ ਮਸਕੀਨ ਜੀ ਨੇ ਬਹੁਤ ਮਦਦ ਕੀਤੀ ਹੈ ਸਾਡੀ।
ਮਸਕੀਨ ਜੀ ਦਾ ਬਹੁਤ ਮਦਦ ਕੀਤੀ।